ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹਾਂ, ਨਿਰਾਸ਼ ਹਾਂ, ਕੁਝ ਵੀ ਸਮਝ ਨਹੀਂ ਲੱਗਦਾ ਕਿ ਕੀ ਕਰੀਏ। ਉਹ ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਜੀ। ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਮਨ ਦੀਆਂ ਜੋ ਵੀ ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ, ਉਹਨਾਂ ਨੂੰ ਦੂਰ ਕਰਨ ਦਾ ਹੱਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਇੱਕ ਵੀਰ ਦੀ ਹੱਡ ਬੀਤੀ ਸਾਂਝੀ ਕਰਨ ਜਾ ਰਹੇ ਹਾਂ। ਸੰਗਤ ਜੀ, ਇੱਕ ਵੀਰ ਨੇ ਆਪਣੀ ਹੱਡ ਬੀਤੀ ਦੱਸੀ ਕਿ ਜਿਨ੍ਹਾਂ ਨੇ ਘਰ ਦੇ ਵਿੱਚ ਹੀ chaupharha sahib ਕੱਟਿਆ ਤੇ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੀ ਕਿਰਪਾ ਵਰਤਾਈ, ਉਹਨਾਂ ਦਾ ਕਾਰਜ ਸਿੱਧ ਕੀਤਾ ਤੇ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਿਆ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਉਹ ਦਰ ਹੈ ਜਿੱਥੇ ਸ਼ਰਧਾ ਭਾਵਨਾ ਦੇ ਨਾਲ ਮੰਗਿਆਂ ਸਭ ਕੁਝ ਮਿਲਦਾ ਹੈ। ਸੱਚੇ ਮਨ ਦੇ ਨਾਲ ਕੀਤੀ ਹੋਈ ਅਰਦਾਸ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜ਼ਰੂਰ ਸੁਣਦੇ ਨੇ। ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੀ ਕਿਰਪਾ ਜ਼ਰੂਰ ਕਰਦੇ ਨੇ। ਉਹ ਕਦੇ ਵੀ ਆਪਣੇ ਦਰ ਤੋਂ ਆਪਣੇ ਬੱਚਿਆਂ ਨੂੰ ਖਾਲੀ ਨਹੀਂ ਮੋੜਦੇ, ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਦੇ ਨੇ। ਸਾਨੂੰ ਹਮੇਸ਼ਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਉਹਨਾਂ ਤੇ ਭਰੋਸਾ ਬਣਾ ਕੇ ਰੱਖਣਾ ਚਾਹੀਦਾ ਹੈ। ਸੰਗਤ ਜੀ, ਅੱਜ ਦੀ ਜੋ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਇਹ ਵੀਰ ਦੀ ਹੈ, ਜਿਹੜੇ ਦੱਸਦੇ ਨੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਨਾਂ ਤੇ ਕਿਰਪਾ ਕੀਤੀ ਤੇ ਉਹਨਾਂ ਦਾ ਕਾਰਜ ਸਿੱਧ ਕੀਤਾ। ਸੰਗਤ ਜੀ, ਵੀਰ ਦੱਸਦੇ ਨੇ ਕਿ ਉਹ ਗੁਰੂ ਸਾਹਿਬ ਦੀ ਨਗਰੀ ਹਜੂਰ ਸਾਹਿਬ ਦੇ ਉੱਥੇ ਰਹਿਣ ਵਾਲੇ ਇੱਕ ਸ਼ਹਿਰ ਦੇ ਉੱਥੇ ਰਹਿਣ ਵਾਲੇ ਸਨ। ਉਹ ਕਹਿੰਦੇ ਕਿ ਕਦੇ ਵੀ ਮੈਂ ਗੁਰੂ ਘਰ ਨਹੀਂ ਗਿਆ ਸੀ ਤੇ ਨਾ ਹੀ ਕਦੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਅਸਥਾਨ ਤੇ ਅੰਮ੍ਰਿਤਸਰ ਵਿੱਚ ਵੀ ਕਹਿੰਦੇ ਕਿ ਕਦੇ ਨਹੀਂ ਸੀ ਆਇਆ ਤੇ ਨਾ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਆਇਆ ਸੀ। ਪਰ ਸੰਗਤ ਜੀ, ਉਹ ਵੀਰ ਦੱਸਦੇ ਨੇ ਕਿ ਮੈਂ ਟੀਵੀ ਤੇ ਮੋਬਾਈਲ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਬਾਰੇ ਦੇ ਵਿੱਚ ਬਹੁਤ ਕੁਝ ਸੁਣਿਆ ਹੋਇਆ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੰਗਤਾਂ ਜੋ chaupharha sahib ਕੱਟਦੀਆਂ ਨੇ, ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਕਰਦੇ ਨੇ ਬਾਬਾ ਜੀ। ਕਹਿੰਦੇ ਕਿ ਅਕਸਰ ਹੀ ਮੈਂ ਟੀਵੀ ਜਾਂ ਮੋਬਾਈਲ ਤੇ ਰੋਜ਼ ਸੁਣਦਾ ਸੀ। ਇਸੇ ਤਰ੍ਹਾਂ ਸੰਗਤ ਜੀ, ਉਹ ਵੀਰ ਕਹਿੰਦੇ ਕਿ ਇੱਕ ਜ਼ਿਮੀਂਦਾਰ ਆਦਮੀ ਸੀ ਮੈਂ, ਇੱਕ ਬਾਗ ਸੀ ਮੇਰਾ ਜਿਹੜਾ ਉਹਦੇ ਵਿੱਚ ਖੇਤ ਸੀ, ਖੇਤ ਦੇ ਵਿੱਚ ਉਹ ਫਲਾਂ ਦੀ ਖੇਤੀ ਕਰਦਾ ਸੀ।
ਉਸ ਦਾ ਫਲਾਂ ਦਾ ਬਾਗ ਸੀ, ਜਿੱਥੇ ਉਹ ਫਲ ਲਗਾਉਂਦਾ ਸੀ ਤੇ ਉਹਨਾਂ ਨੂੰ ਵੇਚ ਕੇ ਜੋ ਪੈਸੇ ਬਣਦੇ ਸਨ, ਉਹਨਾਂ ਦੇ ਨਾਲ ਹੀ ਉਹ ਆਪਣਾ ਘਰ ਚਲਾਉਂਦਾ ਸੀ। ਇਸੇ ਤਰ੍ਹਾਂ ਕੁਝ ਸਮਾਂ ਬੀਤ ਗਿਆ ਤੇ ਉਹ ਵੀਰ ਕਹਿੰਦਾ ਕਿ ਉਸ ਬਾਗ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੋਣ ਲੱਗਾ। ਉਸਦੇ ਸਾਰੇ ਫਲ ਕਹਿੰਦੇ ਕਿ ਗਲ ਸੜ ਜਾਂਦੇ, ਕਈ ਬੂਟੇ ਵੀ ਸੁੱਕ ਜਾਂਦੇ, ਪਤਾ ਨਹੀਂ ਕਹਿੰਦੇ ਕੀ ਪ੍ਰੋਬਲਮ ਆਉਂਦੀ ਕਿ ਫਲ ਵੀ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਤੇ ਕਈ ਬੂਟੇ ਨੇ ਜਿਹੜੇ ਉਹ ਵੀ ਖਰਾਬ ਹੋ ਗਏ। ਜੋ ਥੋੜ੍ਹੇ ਬਹੁਤ ਬੂਟੇ ਬਚ ਜਾਂਦੇ ਨੇ ਤੇ ਉਹਨਾਂ ਨੂੰ ਵੀ ਫਲ ਨਹੀਂ ਸੀ ਲੱਗਦਾ। ਇਸੇ ਤਰ੍ਹਾਂ ਸੰਗਤ ਜੀ, ਵੀਰ ਦੱਸਦੇ ਨੇ ਕਿ ਕਹਿੰਦੇ ਕਿ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਇੱਦਾਂ ਤਾਂ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਜਾਂਦਾ। ਜਿਹੜਾ ਥੋੜ੍ਹਾ ਬਹੁਤ ਫਲ ਫਰੂਟ ਦਾ ਕੰਮ ਸੀ, ਬਾਗ ਸੀ, ਉੱਥੇ ਵੀ ਕਹਿੰਦੇ ਕਿ ਬੂਟਾ ਖਰਾਬ ਹੋਣ ਕਰਕੇ ਵੀ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਕਹਿੰਦੇ ਕਿਤੋਂ ਵੀ ਕੋਈ ਵੀ ਪੈਸਾ ਨਹੀਂ ਸੀ ਆਉਂਦਾ। ਲੋਕਾਂ ਦੇ ਕੋਲੋਂ ਮੰਗ ਕੇ ਆਪਣੇ ਘਰ ਦੀ ਰੋਟੀ ਦਾ ਹੀਲਾ ਵਸੀਲਾ ਕਰਨਾ। ਕਹਿੰਦੇ ਕਿ ਇੱਥੋਂ ਤੱਕ ਵੀ ਟਾਈਮ ਆ ਗਿਆ ਕਿ ਰਿਸ਼ਤੇਦਾਰਾਂ ਨੇ ਵੀ ਬੋਲਣਾ ਚਾਲਣਾ ਬੰਦ ਕਰ ਦਿੱਤਾ ਕਿ ਕਿਤੇ ਪੈਸੇ ਸਾਡੇ ਤੋਂ ਨਾ ਮੰਗ ਲਵੇ, ਕਿ ਸਾਡੇ ਤੋਂ ਕੋਈ ਚੀਜ਼ ਨਾ ਮੰਗ ਲਵੇ, ਉਸ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਸੰਗਤ ਜੀ, ਉਹ ਨੁਕਸਾਨ ਦੇਖ ਕੇ ਉਹ ਵੀਰ ਕਹਿੰਦਾ ਕਿ ਮੇਰਾ ਜਿਊਣ ਨੂੰ ਵੀ ਜੀਅ ਨਹੀਂ ਸੀ ਕਰਦਾ, ਇੰਨਾ ਘਾਟਾ ਪੈ ਗਿਆ। ਕਹਿੰਦੇ ਉਹ ਦੁਖੀ ਬਹੁਤ ਹੋਇਆ। ਫਿਰ ਉਸਦੀ ਘਰਵਾਲੀ ਨੇ ਉਹਨਾਂ ਨੂੰ ਹਿੰਮਤ ਦਿੱਤੀ। ਉਸਨੇ ਕਿਹਾ ਕਿ ਤੁਸੀਂ ਹਮੇਸ਼ਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਬਾਰੇ ਸੁਣਦੇ ਹੋ ਕਿ ਕਿਵੇਂ ਸੰਗਤਾਂ chaupharha sahib ਕੱਟ ਕੇ ਅਰਦਾਸ ਬੇਨਤੀ ਕਰਦੀਆਂ ਨੇ ਤੇ ਬਾਬਾ ਜੀ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਤਾਂ ਉਸਨੇ ਕਿਹਾ ਕਿ ਆਪਣੇ ਕੋਲ ਇੰਨੇ ਪੈਸੇ ਕਿੱਥੇ ਨੇ ਕਿ ਮੈਂ ਉਹਨਾਂ ਦੇ ਦਰ 'ਤੇ ਜਾ ਸਕਾਂ। ਤਾਂ ਸੰਗਤ ਜੀ, ਉਹ ਵੀਰ ਕਹਿੰਦੇ ਕਿ ਮੇਰੇ ਕੋਲ ਕਿਰਾਏ ਦੇ ਲਈ ਵੀ ਕੋਈ ਪੈਸਾ ਨਹੀਂ ਸੀ। ਫਿਰ ਉਸੇ ਰਾਤ ਜਦੋਂ ਉਹ ਵੀਰ ਸੁੱਤਾ ਪਿਆ ਤਾਂ ਉਸਨੂੰ ਸੁਪਨੇ ਦੇ ਵਿੱਚ ਇੱਕ ਸਿੰਘ ਨੇ ਦਰਸ਼ਨ ਦਿੱਤੇ ਕਿ ਤੂੰ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਜੇ ਨਹੀਂ ਜਾ ਸਕਦਾ ਤਾਂ ਕੋਈ ਗੱਲ ਨਹੀਂ, ਬਾਬਾ ਜੀ ਤਾਂ ਹਰ ਥਾਂ 'ਤੇ ਮੌਜੂਦ ਨੇ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਜਦੋਂ ਵੀ ਕੋਈ ਯਾਦ ਕਰਦਾ ਹੈ ਉਹ ਉੱਥੇ ਪਹੁੰਚ ਜਾਂਦੇ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਮੈਨੂੰ ਸੁਪਨੇ ਦੇ ਵਿੱਚ ਜੋ ਸਿੰਘ ਮਿਲਦਾ, ਉਹ ਕਹਿੰਦਾ ਕਿ ਫਿਰ ਤੂੰ ਇੱਥੇ ਹੀ ਜੋ ਤੇਰਾ ਬਾਗ ਹੈ ਉਸ ਦੇ ਵਿੱਚ ਬਾਣੀ ਪੜ੍ਹਿਆ ਕਰ, ਜੋ ਵੀ ਤੁਸੀਂ ਪਾਠ ਕਰ ਸਕਦੇ ਹੋ ਬਾਗ ਦੇ ਵਿੱਚ ਹੀ ਕਰ ਲਿਆ ਕਰੋ। ਜੋ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ chaupharha sahib ਕੱਟਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਜ਼ਰੂਰ ਕਿਰਪਾ ਕਰਨਗੇ, ਬਹੁਤ ਕਿਰਪਾ ਵਰਤਦੇ ਨੇ। ਜਦੋਂ ਵੀਰ ਕਹਿੰਦੇ ਕਿ ਮੈਂ ਸਵੇਰੇ ਉੱਠਿਆ ਤਾਂ ਉਸ ਸਿੰਘ ਦੀ ਕਹੀ ਸਾਰੀ ਗੱਲ ਕਹਿੰਦੇ ਕਿ ਯਾਦ ਸੀ। ਇਸੇ ਤਰ੍ਹਾਂ ਵੀਰ ਕਹਿੰਦਾ ਕਿ ਮੈਂ ਉਵੇਂ ਹੀ ਕੀਤਾ। ਮੈਂ ਇੱਕ ਸਾਫ਼ ਕਹਿੰਦੇ ਕਿ ਕੱਪੜਾ ਲਿਆ, ਆਪਣੀ ਬਾਗ ਦੇ ਵਿੱਚ ਵਿਛਾ ਕੇ ਉਸ ਦੇ ਉੱਪਰ ਬੈਠ ਕੇ ਕਹਿੰਦੇ ਕਿ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਇਸੇ ਤਰ੍ਹਾਂ ਸੰਗਤ ਜੀ, ਉਹ ਵੀਰ ਕਹਿੰਦੇ ਕਿ chaupharha sahib ਦੇ ਵਿੱਚ ਜੋ ਬਾਣੀ ਪੜ੍ਹੀ ਜਾਂਦੀ ਸੀ, ਉਹ ਸਾਰੀ ਬਾਣੀ ਕਹਿੰਦੇ ਕਿ ਮੈਂ ਪੜ੍ਹੀ। ਉਸੇ ਦਿਨ ਕਹਿੰਦੇ ਕਿ ਬਾਣੀ ਪੜ੍ਹੀ, ਪਹਿਲਾ ਹੀ ਚੁਪਹਿਰਾ ਸੀ ਤੇ ਪਹਿਲਾ ਹੀ ਐਤਵਾਰ ਸੀ। ਕਹਿੰਦੇ ਕਿ ਬਾਣੀ ਪੜ੍ਹਨ ਤੋਂ ਬਾਅਦ ਉਸੇ ਬਾਗ ਦੇ ਵਿੱਚ ਜੋ ਫਲ ਡਿੱਗਦਾ ਸੀ, ਉਹ ਡਿੱਗਣੋਂ ਹਟ ਗਿਆ। ਤੇ ਫਿਰ ਜਦੋਂ ਉਸਨੇ ਦੂਜੇ ਐਤਵਾਰ ਬਾਣੀ ਪੜ੍ਹੀ ਤਾਂ ਜਿਨ੍ਹਾਂ ਬੂਟਿਆਂ ਨੂੰ ਫਲ ਨਹੀਂ ਸੀ ਲੱਗਦਾ, ਉਹਨਾਂ ਨੂੰ ਫਲ ਲੱਗਣਾ ਸ਼ੁਰੂ ਹੋ ਗਿਆ। ਤਾਂ ਇਸੇ ਤਰ੍ਹਾਂ ਸੰਗਤ ਉਸਨੇ ਸੱਚੇ ਮਨ ਦੇ ਨਾਲ ਬਾਣੀ ਪੜ੍ਹੀ। ਫਿਰ ਜੋ ਫਲ ਵੱਡੇ ਹੋਏ ਤੇ ਉਸਨੇ ਫਲ ਵੇਚ ਕੇ ਕੁਝ ਪੈਸੇ ਜੋੜੇ ਤੇ ਉਹਨਾਂ ਪੈਸਿਆਂ ਦੇ ਨਾਲ ਉਹ ਛੋਟੇ ਸਪੀਕਰ ਲੈ ਕੇ ਆਇਆ ਤੇ ਨਾਲ ਹੀ ਉਸਨੇ ਇੱਕ ਮਾਈਕ ਵੀ ਖਰੀਦਿਆ। ਫਿਰ ਉਹ ਵੀਰ ਨੇ ਸੰਗਤ ਜੀ ਉਹ ਸਾਰੇ ਸਪੀਕਰ ਕੱਲੇ ਕੱਲੇ ਬੂਟੇ ਦੇ ਨਾਲ ਬੰਨ੍ਹ ਦਿੱਤੇ ਤੇ ਆਪ ਮਾਈਕ ਦੇ ਵਿੱਚ ਬਾਣੀ ਪੜ੍ਹਦਾ। ਇਸੇ ਤਰ੍ਹਾਂ ਬਾਗ ਦੇ ਵਿੱਚ ਇੰਨਾ ਫਲ ਲੱਗਣਾ ਸ਼ੁਰੂ ਹੋ ਗਿਆ ਤੇ ਇਹ ਬਹੁਤ ਖੁਸ਼ ਹੋਇਆ ਤੇ ਉਸਦੇ ਬਹੁਤ ਪੈਸੇ ਵੀ ਜੁੜ ਗਏ। ਜਦੋਂ ਫਲ ਲੱਗਿਆ, ਫਲ ਵੇਚਿਆ ਤਾਂ ਪੈਸੇ ਦੀ ਕਮਾਈ ਵੀ ਉਸਨੂੰ ਬਹੁਤ ਫਾਇਦਾ ਹੋਣ ਲੱਗਾ। ਫਿਰ ਇੱਕ ਰਾਤ ਉਸਨੂੰ ਫਿਰ ਸੁਪਨੇ ਦੇ ਵਿੱਚ ਸਿੰਘ ਨੇ ਦਰਸ਼ਨ ਦਿੱਤੇ ਤੇ ਉਸਨੇ ਕਿਹਾ ਕਿ ਹੁਣ ਇਹੋ ਹੀ ਬਾਣੀ ਪੜ੍ਹੀ ਜਾਇਆ ਕਰੀਂ, ਫਿਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਜਾਏਗਾ। ਜਦੋਂ ਉਸ ਵੇਲੇ ਉੱਠਿਆ ਤਾਂ ਉਸਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਣ ਦਾ ਮਨ ਬਣਾ ਲਿਆ। ਇਸੇ ਤਰ੍ਹਾਂ ਸੰਗਤ ਜੀ, ਉਹ ਵੀਰ ਕਹਿੰਦਾ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਗਿਆ, ਉੱਥੇ ਜਾ ਕੇ ਪਾਠ ਕਰਕੇ ਅਰਦਾਸ ਬੇਨਤੀ ਕੀਤੀ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ। ਇਸੇ ਤਰ੍ਹਾਂ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਉਸ ਤੋਂ ਬਾਅਦ ਉਹ ਹਮੇਸ਼ਾ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਆਉਣ ਲੱਗਾ ਤੇ ਉਹਨਾਂ ਨੂੰ ਬਾਬਾ ਜੀ ਨੇ ਸਭ ਕੁਝ ਦਿੱਤਾ। ਵੀਰ ਤੇ ਕਿਰਪਾ ਕੀਤੀ, ਉਹਨਾਂ ਤੇ ਕਿਰਪਾ ਕਰਕੇ ਉਹਨਾਂ ਦੇ ਸੱਚੇ ਮਨ ਨਾਲ ਕੀਤੀ ਹੋਈ ਅਰਦਾਸ, ਬਾਬਾ ਜੀ ਦੇ ਦਰ ਤੇ ਜਾ ਕੇ ਵੀ ਉਹਨਾਂ ਨੇ ਅਰਦਾਸ ਬੇਨਤੀ ਕੀਤੀ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਕਾਰੋਬਾਰ ਦੇ ਵਿੱਚ ਕਿਰਪਾ ਕੀਤੀ।
ਬਹੁਤ ਵਧੀਆ ਫਲ ਲੱਗ ਗਿਆ ਤੇ ਬਾਗ ਦੇ ਵਿੱਚ ਇਸੇ ਤਰ੍ਹਾਂ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਉਹ ਵੀਰ ਦਾ ਕੋਈ ਵੀ ਕੰਮ ਨਹੀਂ ਸੀ ਬਣਦਾ। ਜੋ ਇੱਕ ਛੋਟਾ ਜਿਹਾ ਬਾਗ ਸੀ, ਉਹਦੇ ਵਿੱਚ ਜੋ ਫਲ ਸੀ ਉਹ ਗਲਣੇ ਸੜਨੇ ਸ਼ੁਰੂ ਹੋ ਗਏ ਸੀ। ਜਿਹੜਾ ਗੁਜ਼ਾਰਾ ਸੀ ਉੱਥੋਂ ਚੱਲਦਾ ਸੀ। ਤਾਂ ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਵੀ ਨਹੀਂ ਸੀ ਜਾ ਸਕਦਾ, ਕਿਉਂਕਿ ਇਹਨਾਂ ਦੇ ਕੋਲ ਕਿਰਾਇਆ ਨਹੀਂ ਸੀ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਨਾਂ ਦੀ ਘਰ ਬੈਠਿਆਂ ਸੱਚੇ ਮਨ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਕੀਤੀ ਹੋਈ ਅਰਦਾਸ ਪ੍ਰਵਾਨ ਕੀਤੀ, ਉਹਨਾਂ ਦੀ ਕਾਰਜ ਸਿੱਧ ਕੀਤੀ। ਤੇ ਇਸੇ ਤਰ੍ਹਾਂ ਸੰਗਤ ਜੀ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰੀਏ ਤਾਂ ਬਹੁਤ ਜਲਦੀ ਕਿਰਪਾ ਵੀ ਕਰਦੇ ਹਨ। ਬਸ ਸਾਨੂੰ ਸੱਚੇ ਮਨ ਦੇ ਨਾਲ ਸ਼ਰਧਾ ਭਾਵਨਾ ਰੱਖ ਕੇ ਬਾਬਾ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਚਾਹੀਦੀ ਹੈ। ਸ਼ਰਧਾ ਭਾਵਨਾ ਰੱਖਣੀ ਚਾਹੀਦੀ ਹੈ, ਵਿਸ਼ਵਾਸ ਬਣਾਉਣਾ ਚਾਹੀਦਾ ਹੈ, ਕਦੇ ਵੀ ਡੋਲਣਾ ਨਹੀਂ ਚਾਹੀਦਾ, ਚਾਹੇ ਕਿੰਨਾ ਵੀ ਮਾੜਾ ਸਮਾਂ ਕਿਉਂ ਨਾ ਆ ਜਾਵੇ। ਪਾਤਸ਼ਾਹ ਜੀ ਦੇ ਉੱਪਰ ਸਾਨੂੰ ਭਰੋਸਾ ਜ਼ਰੂਰ ਰੱਖਣਾ ਚਾਹੀਦਾ ਹੈ। ਉਹ ਸਭ ਦੀਆਂ ਹੀ ਮਨੋਕਾਮਨਾ ਜ਼ਰੂਰ ਪੂਰੀਆਂ ਕਰਦੇ ਨੇ। ਸ਼ਰਧਾ ਭਾਵਨਾ ਰੱਖੀਏ ਤਾਂ ਸੰਗਤ ਜੀ, ਇਸ ਵੀਰ ਦੀ ਹੱਡ ਬੀਤੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਇਸ ਤਰ੍ਹਾਂ ਦੀਆਂ ਹੱਡ ਬੀਤੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।